ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਜੀ। ਤੇ ਆਪਣੇ ਜੀ ਡਿਊਟਸ ਦਾ ਥੋੜ੍ਹੀ ਜਿਹੀ ਬ੍ਰੇਕ ਡਾਊਨ ਆ ਗਈ Makki ਤੇ ਚੱਲਦੇ ਦੀ। ਇਹਦੇ ਟਾਈਮਿੰਗ ਵਾਲੀਆਂ ਗਰਾਰੀਆਂ ਨੇ ਜਿਹੜੀਆਂ, ਆਹ ਦੇਖੋ ਆਹ ਚੀਜ਼ਾਂ ਤੇ ਕੇਮ, ਆਈਡਲ, ਮੇਨ ਗੇਅਰ ਦੀ ਤੇ ਪੰਪ ਵਾਲੀ, ਇਹਦੇ ਟਾਈਮਿੰਗ ਵਾਲੀਆਂ ਗਰਾਰੀਆਂ ਦਾਗੀ ਹੋ ਗਈਆਂ ਬਹੁਤ ਜ਼ਿਆਦਾ, ਜਿਹਦੇ ਕਰਕੇ ਆਪਣੇ ਪ੍ਰੋਬਲਮ ਆ ਗਈ ਵੀ ਇਹ ਆਵਾਜ਼ ਲੱਗ ਗਿਆ ਸੀ ਕਰਨ ਬਹੁਤ ਜ਼ਿਆਦਾ ਜਦੋਂ ਆਪਾਂ ਲਿਫਟ ਚੱਕਦੇ ਤੇ ਫਿਰ ਉਹ ਤੋਂ ਬਾਅਦ ਤਾਂ ਰੂਟੀਨ 'ਚ ਲੱਗ ਗਈ ਸੀ ਆਉਣ, ਤੇ ਦਿੱਕਤ ਆਉਣ ਕਰਕੇ ਫਿਰ Machine ਰੋਕਣੀ ਪੈ ਗਈ ਆਪਾਂ ਨੂੰ। ਤੇ ਹੁਣ ਇਹਦਾ ਸਮਾਨ ਆ ਜਿਹੜਾ ਉਹ ਜਿੱਥੇ ਬਣਦਾ ਰਾਣੀਪੇਟ, ਉਹ ਉੱਥੋਂ ਆ ਰਿਹਾ ਤੇ ਬਾਈ ਏਅਰ ਮੰਗਵਾਇਆ ਹੋਇਆ ਆਪਾਂ ਨੇ। ਹੋ ਸਕਦਾ ਕੱਲ੍ਹ ਜਾਂ ਅਗਲੇ ਦਿਨ ਇਹ ਮਿਲ ਜਾਣਾ। ਇਹ ਮੇਨ ਗਰਾਰੀਆਂ ਹੋਣ ਕਰਕੇ ਇਹ ਆਪਾਂ ਨੂੰ ਹਰਿਆਣੇ 'ਚੋਂ ਜਾਂ ਕਿਤੋਂ ਵੀ ਕਿਸੇ ਵੀ ਡੀਲਰਸ਼ਿਪ ਤੋਂ ਮਿਲੀਆਂ ਨਹੀਂ, ਕਿਉਂ ਇਹ ਇੱਕ ਇਹੋ ਜਿਹਾ ਪਾਰਟ ਆ ਜਿਹੜਾ ਰੂਟੀਨ 'ਚ ਨਹੀਂ ਲੱਗਦਾ ਜਾਂ ਜਿਹਦੀ ਕਦੇ ਜ਼ਰੂਰਤ ਹੀ ਨਹੀਂ ਕਹਿ ਸਕਦੇ ਪਈ। ਕੰਪਨੀ ਦਾ ਵੀ ਇਹ ਮੰਨਣਾ ਵੀ ਇਹ ਦੋ ਹਜ਼ਾਰ ਤੇਰਾਂ ਤੋਂ Tractor ਬਣਦਾ ਆ ਰਿਹਾ, ਅੱਸੀ ਦੂਸਰੇ ਤੋਂ ਪਹਿਲਾਂ ਤੋਂ ਬਣ ਰਹੇ ਨੇ, ਅੱਸੀ ਬਣਦਾ ਆ ਰਿਹਾ। ਅੱਸੀ ਦੀ ਅੱਜ ਤੱਕ ਟਾਈਮਿੰਗ ਗਰਾਰੀਆਂ ਦੀ ਲੋੜ ਨਹੀਂ ਕਦੇ ਵੀ ਪਈ, ਕਦੇ ਵੀ। ਵੀ ਹੁਣ ਰੱਬ ਜਾਣੇ ਇਹ ਕੀ ਤਕਨੀਕੀ ਖਰਾਬੀ ਹੋ ਗਈ, ਕੀ ਹੋ ਗਿਆ, ਤੇ ਅਸੀਂ ਵੀ ਇਹ ਗੱਲ ਲੱਭਣ ਦੀ ਹਜੇ ਕੋਸ਼ਿਸ਼ ਕਰ ਰਹੇ ਹਾਂ ਵੀ ਕਾਰਨ ਵਜ੍ਹਾ ਕੀ ਬਣ ਗਈ, ਕਿਉਂ ਕੰਪਨੀ ਵੀ ਹੈਰਾਨ ਹੈ ਇਹ ਗੱਲ ਤੋਂ ਵੀ ਇਹ ਬਣਿਆ ਕੀ ਆ। ਕਿਉਂ ਮੰਨ ਲਓ ਵੀ ਜਿਹੜਾ ਪੰਪ ਉਰੇ ਚੱਲਦਾ, ਜੇ ਆਪਾਂ ਕਹੀਏ ਪੰਪ ਦੇ ਲੋਡ ਨਾਲ ਇੱਕ ਗਰਾਰੀ ਦਾਗੀ ਹੋਈ, ਉਹਦੇ ਤੋਂ ਆਈਡਲ ਤੋਂ ਆਹ ਗਰਾਰੀ ਤੋਂ ਸਾਰੀ ਬਾਕੀ ਦਾਗੀ ਹੋ ਗਈਆਂ। ਕਿਉਂ ਆਈਡਲ ਦੇ ਵਿੱਚ ਢਿੱਲ ਸੀ ਜਦੋਂ ਹੁਣ ਅਸੀਂ ਇਹ ਕੱਢ ਰਹੇ ਤੇ ਆਈਡਲ ਦਾ ਨਾ ਲੌਕ ਟੁੱਟਿਆ ਹੋਇਆ ਤੇ ਥੋੜ੍ਹਾ ਜਿਹਾ, ਟੁੱਟਣ ਕਰਕੇ ਲੌਕ ਵੀ ਚੈਂਬਰ 'ਚ ਚਲਾ ਗਿਆ, ਚੈਂਬਰ 'ਚ ਵੀ ਕਚਰੇ ਕੁਚਰੇ, ਫਿਰ ਚੈਂਬਰ ਦਾ ਅਸੀਂ ਸਾਰਾ ਥੱਲੇ ਖੋਲ੍ਹ ਕੇ ਲਾਹ ਕੇ ਸਾਫ਼ ਕਰਿਆ, ਅੱਡ ਕਰਿਆ, ਇੱਥੋਂ ਹਿੱਸਾ ਇਹਦਾ ਅਲੱਗ ਕਰਿਆ ਤੇ ਚੈਂਬਰ ਨੀਚੇ ਲਾਹ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਥੱਲੇ ਜਿਹੜਾ ਬੈਲੈਂਸਰ ਲੱਗਿਆ ਹੋਇਆ ਇਹਦਾ ਉਹ ਵੀ ਸਾਰਾ ਸਾਫ਼ ਕਰਕੇ Diesal ਡੂਜ਼ਲ ਨਾਲ ਚੰਗੀ ਤਰ੍ਹਾਂ ਐਨ ਬਿਲਕੁਲ, ਤੇ ਉੱਧਰੋਂ ਤਾਂ ਹੁਣ ਬਿਲਕੁਲ ਕਲੀਅਰ ਆ ਕੰਮ। ਤੇ ਹੁਣ ਵੇਟ ਕੀ ਹੋ ਰਹੀ ਹੈ? ਵੇਟ ਹੋ ਰਹੀ ਹੈ ਹੁਣ ਗਰਾਰੀਆਂ ਦੀ, ਜਿਹੜੀਆਂ ਕਿ ਆਉਣੀਆਂ ਨੇ ਰਾਣੀਪੇਟ, ਮਤਲਬ ਤਾਮਿਲਨਾਡੂ ਤੋਂ, ਤਾਮਿਲਨਾਡੂ ਤੇ ਇਹਦੀਆਂ ਗਰਾਰੀਆਂ ਆਉਣੀਆਂ ਨੇ। ਤੇ ਜਦੋਂ ਗਰਾਰੀਆਂ ਆ ਗਈਆਂ ਫਿਰ ਅਗਲਾ ਕੰਮ ਚੱਲਣਾ, ਫਿਰ ਪਾ ਕੇ ਫਿਰ ਇਹ ਕਾਬਿਲ ਹੋਊਗਾ Makki ਦਾ। ਦੇਖੋ ਆਹ ਆਈਡਲ ਗੇਅਰ ਦੀ ਗਰਾਰੀ, ਆਈਡਲ ਗੇਅਰ ਦਾ ਬੁਸ਼ ਵੀ ਖਤਮ ਹੋ ਗਿਆ। ਆਹ ਦੇਖੋ ਦਾਗੀ ਹੋ ਗਈਆਂ ਨਾ ਗਰਾਰੀਆਂ, ਦੇਖੋ ਸਾਰੀਆਂ। ਆਹ ਦੇਖੋ ਮੇਨ ਕਰੈਂਕ ਵਾਲੀ ਗਰਾਰੀ ਹੈ, ਦੇਖੋ ਦਾਗੀ ਹੋ ਗਈ। ਆਹ ਪੰਪ ਵਾਲੀ ਆ ਗਈ ਗਰਾਰੀ, ਆਹ ਦੇਖੋ ਦੰਦਿਆਂ ਦਾਗੀ ਹੋ ਗਈ। ਆਪਣੀ ਕੇਮ ਦੀ ਆ ਗਈ ਸ਼ਾਇਦ, ਹਾਂ ਆਹ ਦੇਖੋ ਇਹ ਵੀ ਦਾਗੀ ਆ।
ਇਹ ਚੀਜ਼ ਆ। ਅਸੀਂ ਆਹ ਗਰਾਰੀਆਂ ਲੈ ਕੇ ਗਏ ਇੱਕ ਦਿਨ ਰਾਤ ਨੂੰ ਜਾ ਕੇ ਸਰਸੇ ਤੋਂ ਸੇਮੀ ਗਰੀਵਸ ਦੀਆਂ, ਪਰ ਇਹਨਾਂ ਦਾ ਫਰਕ ਕੀ ਰਹਿ ਗਿਆ? ਇਹਨਾਂ ਦਾ ਫਰਕ ਇਹ ਰਹਿ ਗਿਆ, ਇਹ ਅੱਸੀ ਦੀਆਂ ਨਹੀਂ ਸੀ। ਸਾਨੂੰ ਇਹ ਸੀਗਾ ਵੀ ਚਲੋ ਦੰਦੇ ਸੇਮ ਹੀ ਬਣ ਗਏ, ਵੀ ਜਿੰਨੇ ਦੰਦੇ ਆਹ ਗਰਾਰੀ ਦੇ ਨੇ ਵੀ ਉਨੇ ਦੰਦੇ ਇਸ ਗਰਾਰੀ ਦੇ ਨੇ, ਉਸੇ ਉਨੇ ਸੇਮ ਸੇਮ ਦੰਦੇ ਮਿਲ ਗਏ। ਪਰ ਦੰਦਿਆਂ ਦੇ ਸੇਮ ਮਿਲਣ ਨਾਲ ਸੇਮ ਨਹੀਂ ਕੰਮ ਹੋਇਆ। ਜਿਹੜੀ ਇਹਦੀ ਕਟਰ ਆ, ਇਹਦੀ ਕਟਰ ਹੋਰ ਸਾਈਡ ਆ, ਉਹਦੀ ਕਟਰ ਹੋਰ ਦੰਦੇ ਦੇ ਆ, ਤੇ ਜਿਹੜਾ ਇਹਦਾ ਡਾਇਆ ਅੰਦਰਲਾ ਬੋਰ ਆ, ਉਹਦਾ ਵੀ ਫਰਕ ਰਹਿ ਗਿਆ, ਜਿਹਦੇ ਕਰਕੇ ਕੀ ਕੰਮ ਮਿਸਮੈਚ ਹੋ ਗਿਆ, ਇਹ ਕੰਮ ਬਣ ਨਹੀਂ ਸਕਿਆ। ਤੇ ਪੰਪ ਬਿਲਕੁਲ ਫ੍ਰੀ ਘੁੰਮਦੇ ਨੇ, ਪੰਪਾਂ 'ਚ ਕੋਈ ਦਿੱਕਤ ਨਹੀਂ ਆਈ। ਤੇ ਜਿਹੜੀ ਵਜ੍ਹਾ ਬਣੀ ਆ ਵੀ ਹੁਣ ਕਾਰਨ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਕੀ ਵਜ੍ਹਾ ਬਣੀ ਆ, ਤੇ ਜਿਹਦੇ ਕਰਕੇ ਕਿ ਮੱਕੀ ਵੱਢਣ ਦਾ ਕੰਮ ਕਾਫੀ ਰੁਕ ਗਿਆ ਦੋ ਤਿੰਨ ਦਿਨਾਂ ਦਾ, ਕਿਉਂ ਇੱਕ ਦਿਨ ਦਾ ਵਿੱਚ ਦੀ ਸੰਡੇ ਆ ਗਿਆ। ਤੇ ਕੰਪਨੀ ਵੱਲੋਂ ਸਿਸਟਮ ਕੋਈ ਡਿਲੇ ਨਹੀਂ ਹੈਗਾ। ਕੰਪਨੀ ਨੂੰ ਜਦੋਂ ਆਰਡਰ ਪਿਆ, ਕੰਪਨੀ ਦੇ ਨਾਲ ਦੀ ਨਾਲ ਹਨੇਰੀ ਲਿਆਤੀ ਸਮਾਨ ਭੇਜਣ ਦੀ, ਕਿਉਂ ਉਹ ਇਹ ਚੀਜ਼ ਜ਼ਰੂਰ ਜਾਣਦੇ ਨੇ ਵੀ ਸਿਸਟਮ ਮੂਹਰੇ ਕਿੰਨਾ ਕੁ ਜ਼ਿਆਦਾ ਜ਼ਰੂਰੀ ਆ। ਉਹਨਾਂ ਨੇ ਤਾਂ ਬਾਈ ਏਅਰ ਸਮਾਨ ਆਪਣਾ ਭੇਜਣ ਦੀ ਪੂਰੀ ਵਾਹਤਾ ਲਾਤੀ। ਜਿਹੜੇ ਇਹਨਾਂ ਦੇ ਮੇਨ ਇੰਜੀਨੀਅਰ ਨੇ ਨਰਿੰਦਰ ਸਿੰਘ ਜੀ, ਉਹਨਾਂ ਨੇ ਬੜੀ ਹੈਲਪ ਕਰ ਰਹੇ ਨੇ ਬਹੁਤ। ਉਹਨਾਂ ਨੇ ਫੋਨ ਘੁਮਾਏ ਨੇ ਬੜਾ, ਉਹਨਾਂ ਨੇ ਮੰਨ ਲਓ ਵੀ ਜਿਹੜੀ ਕੋਰੀਅਰ ਕੰਪਨੀ ਜਾਂ ਹੋਰ ਉਹਦੇ ਨਾਲ ਵੀ ਆਪਾਂ ਨੂੰ ਜਿਹੜਾ ਸਮਾਨ ਜਿਹੜੇ ਡੀਲਰ ਦੇ ਥਰੂ ਜਿਹੜੀ ਡੀਲਰਸ਼ਿਪ ਕੋਲੇ ਆਉਣਾ ਸੀ, ਉਦੋਂ ਪਹਿਲਾਂ ਹੀ ਦਿੱਲੀ ਹੀ ਮੰਗਵਾਉਣ ਦਾ ਉਹਨਾਂ ਨੇ ਵੀ ਦਿੱਲੀ ਤੋਂ ਹੀ ਫੜ ਕੇ ਲੈ ਜਿਓ ਜਾਂ ਹੋਰ ਵੀ ਉੱਥੋਂ ਆਪਣੀ I D ਮੰਗਵਾ ਲਈ ਉਹਨਾਂ ਨੇ ਵੀ ਦਿੱਲੀ ਤੋਂ ਹੀ ਜਹਾਜ਼ ਉਤਰਦੇ ਤੁਸੀਂ ਆਪਦਾ ਸਮਾਨ ਲੈ ਜਾਓ ਭਾਈ, ਆਪਦਾ ਕੰਮ ਚਲਾਓ। ਮਤਲਬ ਇੰਨੀ ਕੁ ਉਹਨਾਂ ਨੇ ਕੰਮ ਦੀ ਸਪੀਡ ਦੇਖੀ ਹੋਈ ਵੀ ਇੰਨਾ ਕੁ ਉਹਨਾਂ ਨੇ ਰਿਸਕ ਲਿਆ, ਇੰਨਾ ਕੁ ਉਹਨਾਂ ਨੇ ਸਮੇਂ ਸਿਰ ਕੰਮ ਕਰਾ ਕੇ ਦੇ ਰਹੇ ਨੇ ਬਹੁਤ ਜ਼ਿਆਦਾ। ਮਤਲਬ ਇਹ ਚੀਜ਼ 'ਚ ਉਹਨਾਂ ਦਾ ਕੋਈ ਡਿਲੇ ਨਹੀਂ ਹੈਗਾ। ਦੇਖੋ ਹੁਣ ਬਹੁਤ ਵਧੀਆ ਸਾਥ ਦੇ ਰਹੇ ਨੇ ਵਿਚਾਰੇ, ਤੇ ਬਹੁਤ ਉਹਨਾਂ ਨੇ ਆਪਣੇ ਕਰਕੇ ਫੋਨ ਘੁਮਾਏ ਨੇ ਬੜਾ, ਉਹਨਾਂ ਨੇ ਛੇਤੀ ਸਮਾਨ ਮੰਗਵਾਇਆ ਵੀ ਮੰਨ ਲਓ ਜਿੱਥੇ ਕੰਪਨੀ 'ਚੋਂ ਰਾਨੀਪੇਟ ਤੋਂ ਉਹਨਾਂ ਨੇ ਬਹੁਤ ਛੇਤੀ ਸਮਾਨ ਕਢਵਾ ਕੇ ਸਾਰਾ ਸਿਸਟਮ ਪੈਕਿੰਗ ਕਰਾ ਕੇ, ਬਿਲਿੰਗ ਕਰਾ ਕੇ ਫਟਾਫਟ ਜਿੰਨਾ ਛੇਤੀ ਹੋ ਸਕਦਾ ਉਨਾ ਛੇਤੀ ਕਰਵਾ ਰਹੇ ਨੇ। ਬਸ ਇੱਕ ਵਿੱਚ ਦੀ ਐਤਵਾਰ ਆ ਗਿਆ, ਜਿਹੜੀ ਵਜ੍ਹਾ ਬਣ ਗਈ ਵੀ ਐਤਵਾਰ ਕਰਕੇ ਇੱਕ ਦਿਨ ਡਿਲੇ ਹੋਇਆ ਕੰਮ, ਕਿਉਂ ਐਤਵਾਰ ਨੂੰ ਆਪਾਂ ਜਾਣਦੇ ਹਾਂ ਵੀ ਸਭ ਕਿਤੇ ਛੁੱਟੀ ਹੁੰਦੀ ਆ। ਪਰ ਉਹਨਾਂ ਨੇ ਬੜੀ ਹੈਲਪ ਕਰੀ ਆ ਨਰਿੰਦਰ ਜੀ ਹੋਰਾਂ ਨੇ, ਤੇ ਜਿਨ੍ਹਾਂ ਦੀ ਵਜ੍ਹਾ ਨਾਲ ਹੋ ਸਕਦਾ ਵੀ ਇਹ ਦੋ ਚਾਰ ਦਿਨ ਪਹਿਲਾਂ ਕੰਮ ਆਪਣਾ ਬਣ ਗਿਆ। ਆਹ ਦੇਖੋ ਗਰਾਰੀਆਂ ਗਰੂਰੀਆਂ ਤੇ ਆਪਣੇ ਇਹ ਘਰੀਂ ਖੋਲ੍ਹਿਆ ਹੋਇਆ। ਤੇ ਹੁਣ ਜਦੋਂ ਇਹ ਆਪਣਾ ਚਾਲੂ ਹਾਲਤ 'ਚ ਹੋ ਗਿਆ ਤੇ ਇਹਦੀ ਇੱਕ ਸਰਵਿਸ ਵੀ ਕੰਪਨੀ ਦੇ ਕਹਿਣ ਮੁਤਾਬਕ ਇੱਕ ਜਾਂ ਦੋ ਸਰਵਿਸਾਂ ਆਪਾਂ ਨੂੰ ਬਹੁਤ ਛੇਤੀ ਕਰਨੀਆਂ ਪੈਣਗੀਆਂ।
ਤਾਂ ਜੋ ਜੋ ਕਚਰਾ ਕੁਚਰਾ ਇੰਜਣ 'ਚ ਹੋਰ ਕਿਸੇ ਪਾਸੇ ਵੀ ਕਿਸੇ ਗੈਲਰੀ 'ਚ ਖੜ੍ਹਾ ਹੋਊਗਾ ਤਾਂ ਉਹ ਵੀ ਸਾਫ਼ ਹੋ ਸਕੇ ਦੁਬਾਰਾ। ਆਪਦੀ ਜਾਣ 'ਚ ਆਪਾਂ ਚੈਂਬਰ ਚੁੰਬਰ ਸਭ ਕੁਛ ਸਾਫ਼ ਕਰਤਾ ਜਿੰਨਾ ਦਿਖ ਰਿਹਾ ਸੀ, ਜੋ ਕਿਤੇ ਹੋਰ ਥੋੜ੍ਹਾ ਬਹੁਤਾ ਗੈਲਰੀ 'ਚ ਵੀ ਕਚਰਾ ਗਿਆ ਉਹ ਵੀ ਸਾਫ਼ ਹੋ ਜੇ, ਤਾਂ ਜੋ ਕਿਸੇ ਟੁਕੜੀਆਂ 'ਤੇ ਜਾਂ ਕਿਸੇ ਵੀ ਹੋਰ ਚੀਜ਼ 'ਤੇ ਅਸਰ ਨਾ ਪਵੇ ਇਹ ਗੱਲ ਦਾ। ਆਹ ਦੇਖੋ, ਆਪਾਂ ਢੱਕ ਕੇ ਰੱਖਿਆ ਹੋਇਆ ਤੇ ਇਹ ਇੱਥੋਂ ਆਪਾਂ ਨੇ ਅੱਡ ਕਰਕੇ ਇਹਦਾ ਚੈਂਬਰ ਚੁੰਬਰ ਐਨ ਬਿਲਕੁਲ ਸਾਫ਼ ਕਰਤਾ। ਤੇ ਵਜ੍ਹਾ ਨਹੀਂ ਪਰ ਪਤਾ ਲੱਗੀ, ਪਰ ਇਹਦੀ ਆਵਾਜ਼ ਦੋ ਮਹੀਨੇ ਤਿੰਨ ਮਹੀਨੇ ਪਹਿਲਾਂ ਥੋੜ੍ਹੀ ਥੋੜ੍ਹੀ ਹਿੱਲੀ ਸੀਗੀ, ਥੋੜ੍ਹੀ ਜਿਹੀ ਹਲਕੀ ਜਿਹੀ, ਜਿਵੇਂ ਆਪਾਂ ਕਹੀਏ ਵੀ ਇਹਦੀ ਆਵਾਜ਼ ਨਾ ਸੁਣਨ ਨੂੰ ਬਹੁਤ ਜ਼ਿਆਦਾ ਸੋਹਣੀ ਆ, ਜਿਵੇਂ ਆਪਾਂ ਕਹਿ ਸਕੀਏ ਵੀ ਜਿਵੇਂ ਕੋਈ ਲੇਲੈਂਡ ਗੱਡੀ ਦੀ ਆਵਾਜ਼ ਹੁੰਦੀ ਹੈ ਜਾਂ ਬਹੁਤ ਸੋਹਣੀ ਜਿਹੀ ਜਦੋਂ ਦਾਣੇ ਜਿਹੀ ਗਿਣਦੀ ਹੁੰਦੀ ਹੈ, ਉੱਕਣ ਜਿਹੀ ਆਵਾਜ਼ ਹੁੰਦੀ ਹੈ ਇਹਦੀ ਡਿਊਟਸ ਦੀ ਅੱਸੀ ਦੀ। ਤੇ ਆਵਾਜ਼ ਇਹਦੀ ਉੱਕਣ ਜਿਹੀ ਰਹੀ ਨਹੀਂ ਤੀ, ਥੋੜ੍ਹਾ ਜਿਹਾ ਫਰਕ ਪਿਆ ਤੀ, ਪਰ ਜਦੋਂ ਲਿਫਟ ਚੱਕਦੇ ਤਾਂ ਉਦੋਂ ਕੀ ਕੀ ਜੇ ਕਰਦੇ ਸਾਨੂੰ ਇਹਦੇ ਵੀ ਕੋਈ ਫਿਲਟਰ ਚੋਕ ਆ ਸ਼ਾਇਦ, ਪਰ ਉਹ ਫਿਲਟਰ ਚੋਕ ਨਹੀਂ ਤੀ, ਉਹ ਜਦੋਂ ਗਰਾਰੀ 'ਤੇ ਲੋਡ ਪੈਂਦਾ ਤੀ ਤਾਂ ਆਵਾਜ਼ ਉਹਦੀ ਆਉਂਦੀ ਤੀ। ਖੈਰ ਆਪਣੀ ਸਮਝਣ 'ਚ ਵੀ ਥੋੜ੍ਹਾ ਫਰਕ ਰਹਿ ਗਿਆ, ਐਵੇਂ ਕਹੀਏ ਆਪਣੀ ਗਲਤੀ ਤੀ ਵੀ ਥੋੜ੍ਹਾ ਜਿਹਾ ਸਮਝ ਨਾ ਸਕੇ ਵੀ ਚੀਜ਼ ਕੀ ਆ, ਵਜ੍ਹਾ ਕੀ ਆ। ਬਟ ਐਂ ਵੀ ਜਦੋਂ ਚੱਲਦਾ ਲਿਆਉਂਦਾ ਹਨੇਰੀਆਂ, ਪਰ ਸਿਸਟਮ ਦੇਖਿਆ ਕੰਪਨੀ ਦਾ ਵੀ ਇੰਨਾ ਫਾਸਟ ਆ ਵੀ ਛੱਡ ਦਿਓ ਗੱਲ ਤੁਸੀਂ। ਹਰੇਕ ਕੰਪਨੀ ਨਹੀਂ ਇੰਨਾ ਛੇਤੀ ਸਮਾਨ ਪ੍ਰੋਵਾਈਡ ਕਰਾ ਸਕਦੀ, ਉਹਨਾਂ ਦੇ ਇੰਜੀਨੀਅਰ ਨੇ ਤਨਖਾਹਾਂ ਲੈਂਦੇ ਨੇ, ਨਹੀਂ ਅਗਲਾ ਨਹੀਂ ਕਰਾਉਂਦਾ। ਉਹਨਾਂ ਨੇ ਬਹੁਤ ਰਿਸਕ ਲਿਆ, ਬਹੁਤ ਛੇਤੀ ਫੋਨ ਬਥੇਰੇ ਕਮਾਏ, ਬਹੁਤ ਵਧੀਆ ਰਾਬਤਾ ਕਰਦੇ ਨੇ ਕਾਇਮ, ਤੇ ਜਿਹਦੇ ਕਰਕੇ ਆਪਣਾ ਇਹ ਕੰਮ ਇੰਪੋਸੀਬਲ ਤੋਂ ਪੋਸੀਬਲ ਹੋ ਗਿਆ। ਕਿਉਂ ਸਮਾਨ ਮੰਗਵਾਉਣਾ ਬਹੁਤ ਫਟਾਫਟ, ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਵੀ ਜਿਹੜਾ ਕੋਈ ਦੂਜੇ ਦਿਨ ਆਪਾਂ ਨੂੰ ਸਮਾਨ ਲਿਆ ਕੇ ਦੇ ਦੇਵੇ, ਜਾਂ ਆਪਾਂ ਨੂੰ ਰਸਤੇ 'ਚ ਹੀ ਅੱਧ 'ਚ ਹੀ ਦਿੱਲੀ ਏਅਰ 'ਤੇ ਉਤਰਦੇ ਹੀ ਆਪਾਂ ਨੂੰ ਸਮਾਨ ਮਿਲ ਜਾਵੇ। ਤਾਂ ਇਹ ਚੀਜ਼ਾਂ ਦੇਖੋ ਉਹਨਾਂ ਦੀ ਵਜ੍ਹਾ ਨਾਲ ਹੋ ਸਕੀਆਂ। ਇੱਕ ਕਰਨਾਲ ਤੋਂ ਨੇ ਡੀਲਰ ਆਪਣੇ ਰਵਿੰਦਰ ਜੀ ਉਹਨਾਂ ਉਹਨਾਂ ਨੇ ਯਾਰ ਨਰਿੰਦਰ ਜੀ ਨੇ ਬੜੀ ਹੈਲਪ ਕਰੀ ਆ ਕੰਮ 'ਚ ਆਪਣੀ, ਬਹੁਤ ਉਹਨਾਂ ਨੇ ਜ਼ੋਰ ਲਾ ਕੇ ਰੱਖਿਆ। ਤੇ ਕੰਪਨੀ ਦੀ ਸਰਵਿਸ ਬਹੁਤ ਜ਼ਿਆਦਾ ਤੇਜ਼ ਆ ਜੀ, ਇਹ ਗੱਲ 'ਚ ਅਸੀਂ ਦੇਖ ਲਈ ਵੀ ਕੋਈ ਡਿਲੇ ਨਹੀਂ ਹੈਗਾ ਉਹਨਾਂ ਦਾ। ਹੁਣ ਜਦੋਂ ਅਸੀਂ ਫਿਟਿੰਗ ਕਰਨੀ, ਉਹਨਾਂ ਨੇ ਆਪ ਵੀ ਨਾਲ ਆਉਣਾ, ਆਪ ਆ ਕੇ ਨਾਲ ਦੇਖਣਗੇ ਤੇ ਉਹ ਇਹ ਗੱਲ ਜਾਣਨਾ ਵੀ ਚਾਹੁੰਦੇ ਨੇ ਵੀ ਇਹ ਹੋਈ ਕਿਉਂ, ਵਜ੍ਹਾ ਹੋਣੀ ਚਾਹੀਦੀ ਨਹੀਂ ਤੀ। ਕਿਉਂ ਉਹਨਾਂ ਦੇ ਮੰਨ ਲਓ ਵੀ ਸਿਸਟਮ ਇਹ ਪਹਿਲਾਂ ਬਣੇ ਵੀ ਇਹ ਕਦੇ ਅੱਜ ਤੱਕ ਹੋਈ ਨਹੀਂ, ਉਹ ਵੀ ਅੱਸੀ ਨਾਲ। ਕਿਉਂ ਅੱਸੀ ਤਾਂ ਇੱਕ ਬਹੁਤ ਅਲੱਗਾ Tractor ਬਣਿਆ ਹੋਇਆ, ਬਹੁਤ ਸੋਹਣਾ ਤੇ ਬਹੁਤ ਜ਼ਿਆਦਾ ਇੱਕ ਜਿਵੇਂ ਕਹਿੰਦੇ ਵੀ ਮੋਟੇ ਹੱਡ ਵਾਲਾ ਧਰੰਤਰ Tractor ਆ ਇਹ। ਕੋਈ ਇਹ 'ਚ ਇਹੋ ਜਿਹਾ ਹੈ ਹੀ ਨਹੀਂ ਸਿਸਟਮ ਵੀ ਕੋਈ ਸਾਲਾ ਕਿਤੋਂ ਮਾੜਾ ਹੋਵੇ ਜਾਂ ਕਿਵੇਂ ਨਾ, ਬਹੁਤਾ ਲੋਡ 'ਤੇ ਚੱਲਣ ਵਾਲਾ Tractor ਆ ਆਮ ਟਰੈਕਟਰਾਂ ਤੋਂ ਕਿਤੇ ਜ਼ਿਆਦਾ। ਪਰ ਹੋਇਆ ਕਿ ਜੋ ਸਮਾਨ ਮੰਨ ਲਓ ਵੀ ਆਪਾਂ ਕਹੀਏ ਵੀ ਸਮਾਨ ਇਹ ਕੰਪਨੀ ਨੂੰ, ਹੁਣ ਵਿੱਚ ਬੰਦੇ ਕਹਿਣਗੇ ਸਮਾਨ ਕੰਪਨੀ ਨੂੰ ਰੱਖਣਾ ਚਾਹੀਦਾ ਸੀ ਐਸੇ ਦੀ। ਹੁਣ ਮੰਨ ਲਓ ਸਪੋਜ਼ ਕਰ ਲਓ ਕੋਈ ਬਲਾਕ ਦਾ ਨੁਕਸ ਪੈ ਜੇ, ਕੰਪਨੀ ਕੋਲ ਬਲਾਕ ਵੀ ਨਹੀਂ ਹੁੰਦਾ, ਕਿਸੇ ਵੀ ਕੋਲ ਨਹੀਂ ਹੁੰਦਾ। ਜੇ ਮੰਨ ਲਓ ਕੋਈ ਹਾਂਡੀ ਹੋਵੇ, ਹਾਂਡੀ ਟੁੱਟ ਜੇ ਜਾਂ ਕੁਛ ਹੋ ਜੇ, ਕੰਪਨੀ ਕੋਲ ਨਹੀਂ ਮੌਕੇ 'ਤੇ ਹੁੰਦੀ, ਕਿਉਂ ਉਹ ਰੋਜ਼ ਲੱਗਣ ਵਾਲੀ ਚੀਜ਼ ਨਹੀਂ ਹੈਗੀ। ਜਿਹੜੀ ਇਹ ਚੀਜ਼ ਵੀ ਆਪਣੀ ਖਰਾਬ ਹੋਈ ਹੈ ਟਾਈਮਿੰਗ ਵਾਲੀ, ਇਹ ਰੋਜ਼ ਲੱਗਣ ਵਾਲੀ ਚੀਜ਼ ਹੈ ਹੀ ਨਹੀਂ, ਇਹ ਖਰਾਬ ਹੁੰਦੀ ਨਹੀਂ। ਚਲੋ ਜੇ ਇਹਦੀ ਕੰਪਲੇਂਟ ਆਉਂਦੀ ਬੰਦਾ ਰੱਖੇ, ਤਾਂ ਕਰਕੇ ਥੋੜ੍ਹਾ ਮਤਲਬ ਦਿੱਕਤ ਹੋਈ ਆ, ਨਹੀਂ ਤਾਂ ਕੋਈ ਦਿੱਕਤ ਹੀ ਨਹੀਂ। ਪਰ ਜਦੋਂ ਹੁਣ ਚੱਲੂਗਾ ਲਿਆਉਂਦਾ ਫਿਰ ਹਨੇਰੀਆਂ ਹੀ ਆ। ਇਹ ਗੱਲ ਇਹਦੀ ਜ਼ਰੂਰ ਆ ਖਾਸੀਅਤ ਵੀ ਫਿਰ ਆਮ ਟਰੈਕਟਰਾਂ ਨੂੰ ਕੋਈ ਨਹੀਂ ਕਿਸੇ ਨੂੰ ਲਵੇ ਲੱਗਣ ਦਿੰਦਾ ਇਹ, ਫਿਰ ਤਾਂ ਖੌਰੂ ਪਾਉਂਦਾ ਪੂਰਾ। ਚਲੋ ਠੀਕ ਹੈ ਜੀ, ਧੰਨਵਾਦ ਜੀ ਵੀਰ ਜੀ ਸਾਰਿਆਂ ਦਾ।